ਹਾਂਜੀ, ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਮਾਰਨਿੰਗ।
ਤੇਰੇ ਚਰਨ ਆਇਆ।
ਤੇ ਕਿਵੇਂ ਹੋ ਤੁਸੀਂ ਸਭ ਠੀਕ ਠਾਕ ਹੋ? ਮੈਂ ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਮੈਂ ਚੱਲਿਆ ਸੀ ਜਿਹੜਾ ਅੰਮ੍ਰਿਤਸਰ ਨੂੰ, ਮੈਨੂੰ ਕੰਮ ਸੀ, ਤੇ ਮੈਡਮ ਨੂੰ ਮੈਡਮ ਨੂੰ ਵੀ ਕੰਮ ਹੈ ਬਟਾਲੇ।
ਮੈਨੂੰ ਵੀ ਕੰਮ ਹੈ। ਮੈਂ ਜਾਊਂਗੀ ਸਕੂਟੀ ਤੇ।
ਇਹ ਜਾਣਗੇ ਸਕੂਟਰੀ ਤੇ ਤੇ ਮੈਂ ਜਾਊਂਗਾ ਗੱਡੀ ਤੇ।
ਗੱਡੀ ਤੇ
ਤੇ
ਨਿਕਲਾਂਗੇ ਅਸੀਂ ਇਕੱਠੇ ਹੀ ਦੋਵੇਂ ਘਰੋਂ।
ਨਿਕਲਾਂਗੇ ਅਸੀਂ ਦੋਵੇਂ ਇਕੱਠੇ ਹੀ, ਪਰ ਇਹ ਜਾਣਗੇ ਅੰਮ੍ਰਿਤਸਰ ਨੂੰ, ਮੈਂ ਜਾਊਂਗਾ ਅੰਮ੍ਰਿਤਸਰ ਨੂੰ ਤੇ ਇਹ ਜਾਣਗੇ ਬਟਾਲੇ ਨੂੰ।
ਹਮ।
ਹਾਂਜੀ,
ਤੁਸੀਂ ਬਾਈਪਾਸ ਤੇ ਜਾਣਾ, ਮੈਂ ਤੁਸੀਂ ਤੇ ਪਹਿਲਾਂ ਨਿਕਲਦੇ ਤੁਸੀਂ ਤੇ।
ਕੋਈ ਕੋਈ ਗੱਲ ਨਹੀਂ।
ਹਮ।
ਤੇ ਮੈਡਮ ਹੁੰਦੇ ਪਏ ਨੇ ਰੈਡੀ।
ਮੈਂ ਕਿਹਾ ਹੋ ਜਾਵਾਂ ਰੈਡੀ ਹੁਣ।
ਅੱਛਾ, ਹਾਂਜੀ, ਹੁੰਦੇ ਰੈਡੀ।
ਹਾਂਜੀ ਹਾਂਜੀ। ਹਮ।
ਕਿੰਨਾ ਕੁ ਟਾਈਮ ਲੱਗੂਗਾ?
ਘੱਟੋ ਘੱਟ ਵੀ ਤੇ ਪੰਜ ਮਿੰਟ।
ਪੰਜ ਮਿੰਟ।
ਪੰਜਾਂ ਮਿੰਟਾਂ 'ਚ ਤਿਆਰ ਹੁੰਦੀ ਹੁੰਦੀ ਮੈਂ, ਇੰਨਾ ਟਾਈਮ ਨਹੀਂ ਲਾਉਂਦੀ, ਤੁਹਾਨੂੰ ਪਤਾ ਹੀ ਆ।
ਓਕੇ, ਠੀਕ ਹੈ।
ਹਾਂ, ਤੇ ਮਿਸਤਰੀ ਲੱਗੇ ਹੋਏ ਆ ਆਪਣੇ।
ਆ ਮਿਸਤਰੀ ਵੀ ਦਿਖਾ ਦੀ ਨਾ ਜੀ।
ਹਾਂ।
ਇਹ ਲੱਗੇ ਹੋਏ ਨੇ ਮਿਸਤਰੀ, ਤੇ ਮਿਸਤਰੀ ਅੱਜ ਕੱਲ੍ਹ ਦੇ ਵਿੱਚ ਲੈਂਟਰ ਕਹਿੰਦੇ ਪਾ ਦਿੰਦੇ ਆ। ਤੇ ਮਿਸਤਰੀਆਂ ਵਾਸਤੇ ਚਾਹ ਰੈਡੀ ਹੋਣ ਡਈ ਆ। ਹਾਂਜੀ, ਬਾਕੀ ਤੁਹਾਨੂੰ ਜਾਣ ਵੇਲੇ ਦਿਖਾਉਂਦੇ ਅਸੀਂ, ਜਦੋਂ ਅਸੀਂ ਨਿਕਲਾਂਗੇ ਘਰੋਂ। ਹੁਣ ਮੈਡਮ ਵੀ ਚੱਲਣਗੇ, ਮੈਂ ਵੀ ਚੱਲੂੰਗਾ। ਮੈਡਮ ਤੁਹਾਨੂੰ ਫੇਰ ਦਿਖਾਉਂਦੇ ਇੱਕ ਵਾਰੀ ਰੈਡੀ ਹੁੰਦੇ, ਕਿਉਂਕਿ ਥੋੜ੍ਹਾ ਚਾਹ ਦੀ ਮੁੰਡੇ ਦੀ ਚਾਹ ਰੱਖੀ ਸੀ ਇੱਕ ਬੰਨੇ। ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਰੈਡੀ ਹੋਵੋ, ਮੈਂ ਚਾਹ ਦੇਖ ਲੈਂਦਾ ਵਾਂ। ਚਾਹ ਹੁਣ ਹੋ ਗਈ ਜੇ ਰੈਡੀ, ਹੁਣ ਬਸ ਮਿਸਤਰੀਆਂ ਨੂੰ ਦੇਣੀ ਜੇ ਪਾ ਕੇ। ਉਹ ਚਾਹ ਥੋੜ੍ਹੀ ਬਾਹਰ ਆ ਜਾਣੀ ਸੀ, ਮੈਂ ਤਾਂ ਗਿਆ ਸੀ ਭੱਜ ਕੇ।
ਅੱਛਾ ਅੱਛਾ।
ਹਾਂਜੀ,
ਮੈਂ ਤਾਂ ਕਿਹਾ, ਮੈਂ ਕਿਹਾ ਚਾਹ ਮਿਸਤਰੀ ਨੂੰ ਤਾਂ ਰੱਖੀ ਸੀ, ਮੈਂ ਕਿਹਾ ਚੱਲ ਦੇ ਜਾਈਏ।
ਠੀਕ ਹੈ।
ਹੂੰ। ਪਤਾ ਕੀ ਆ, ਫਿਰ ਵੇਖਦੇ ਰਹਿੰਦੇ ਥਾਂ ਤਾਂ ਵੀ ਕਦੋਂ ਕੁ ਚਾਹ ਮਿਲੇ।
ਹਾਂਜੀ, ਚਾਹ ਨਹੀਂ ਨਹੀਂ, ਜਿਹੜਾ ਦਿਹਾੜੀਦਾਰ ਬੰਦਾ ਨਾ, ਉਹਨੂੰ ਚਾਹ ਨਾ ਜ਼ਿਆਦਾ ਹੁੰਦਾ।
ਉਹਨੂੰ ਚਾਹ ਦਾ ਜ਼ਿਆਦਾ ਹੁੰਦਾ, ਹਮ, ਜਿੱਦਾਂ ਕਿ ਮੈਨੂੰ ਆ।
ਯਾਰ ਤੂੰ ਉਹਨੂੰ ਤੇ ਜ਼ਿਆਦਾ ਹੀ ਹੈ ਕਿ ਪੰਜਾਂ ਕੁ ਮਿੰਟਾਂ ਬਾਅਦ ਕਹਿ ਦੇਣੀ ਹੈ ਚਾਹ ਜਿਹਾ ਦਿਲ ਕਰਨ ਡਿਆ, ਚਾਹ ਦਾ ਦਿਲ ਕਰਨ ਡਿਆ।
ਚਾਹ। ਹਾਂ
ਹੂੰ। ਚਲੋ ਠੀਕ ਹੈ, ਰੈਡੀ ਰੂਡੀ ਹੋ ਕੇ ਫਿਰ ਹੁਣ ਮਿਸਤਰੀ ਨੂੰ ਚਾਹ ਦੇ ਦਈਏ, ਫਿਰ ਰੈਡੀ ਹੋ ਕੇ ਨਿਕਲ ਕੇ ਤੇ ਤੁਹਾਨੂੰ।
ਹਾਂ, ਠੀਕ ਠੀਕ। ਹਾਂ, ਕਿਉਂਕਿ ਟਾਈਮ ਨਾਲ ਮੇਰਾ ਇਰਾਦਾ, ਮੈਂ ਟਾਈਮ ਨਾਲ ਆਉਂਗੀ।
ਹਾਂਜੀ
ਟਾਈਮ ਕਿਉਂਕਿ ਤੁਹਾਨੂੰ ਪਤਾ ਕਾਫੀ ਹੋ ਜਾਂਦਾ, ਝੱਟ ਹੀ ਹੋ ਜਾਂਦਾ ਟਾਈਮ। ਜਦੋਂ ਸਾਨੂੰ ਮਤਲਬ ਅਸੀਂ ਹੁੰਦਾ ਨਾ ਕਿ ਸਾਨੂੰ ਕਿਸੇ ਨੇ ਅਸੀਂ ਚੀਜ਼ ਦੀ ਵੇਟ ਕਰਨੀ ਵੀ ਟਾਈਮ ਹੋਵੇ ਹੋਵੇ ਅਸੀਂ ਆਹ ਚੀਜ਼ ਕਰਨੀ, ਉਦੋਂ ਨੀ ਟਾਈਮ ਹੁੰਦਾ।
ਹਾਂਜੀ ਹਾਂਜੀ। ਨਾ,
ਜਦੋਂ ਅਸੀਂ ਕਹਿੰਦੇ ਵੀ ਸਮਾਨ ਲੈਣਾ, ਆਹ ਕਰਨਾ, ਜੇ ਕਰਨਾ, ਟਾਈਮ ਨਾ ਹੋ ਜਾਏ, ਉਦੋਂ ਟਾਈਮ ਮਿੰਟੋ ਮਿੰਟ ਭੱਜਦਾ ਜੇ।
ਬਿਲਕੁਲ।
ਹਾਂਜੀ।
ਤੇ ਚਲੋ ਠੀਕ ਹੈ ਫਿਰ, ਹੈਂ ਤੁਸੀਂ ਹੋ ਜਾਓ ਰੈਡੀ, ਮੈਂ ਚਾਹ ਦੇ ਦਾਂ ਭਾਈ ਮਿਸਤਰੀਆਂ ਨੂੰ।
ਹਾਂ, ਦੇ ਦਿਓ ਦੋ।
ਓਕੇ।
ਤੇ ਆਪਾਂ ਸ਼ਹਿਰੋਂ ਹੋ ਕੇ ਆ ਗਏ ਸੀ, ਮੈਂ ਸ਼ਹਿਰੋਂ ਹੋ ਕੇ ਆ ਗਈ ਤੇ ਇਹ ਅੰਮ੍ਰਿਤਸਰ ਗਏ ਹੋਏ ਆ ਤੇ ਇਹਨਾਂ ਨੇ ਅਜੇ ਆਉਣਾ ਅੰਮ੍ਰਿਤਸਰੋਂ। ਤੇ ਮੈਂ ਕਰਦੀ ਪਈ ਹਾਂ ਥੋੜ੍ਹੀ ਤਿਆਰੀ, ਮਿਸਤਰੀ ਆਏ ਹੁੰਦੇ ਚਾਹ ਦੀ, ਤੇ ਉਹਨਾਂ ਨੂੰ ਮੈਂ ਚਾਹ ਬਣਾ ਕੇ ਦੇ ਰਹੀ ਹਾਂ। ਤੇ ਨਾਲ ਨਾਲ ਮੈਂ ਅੱਜ ਬਣਾਉਣਾ ਵਾ ਕੇਕ, ਬਾਹਰ ਮਿਸਤਰੀ ਲੱਗੇ ਹੋਏ ਆ ਤੇ ਅੱਜ ਮੈਂ ਕੇਕ ਬਣਾਉਣਾ ਵਾ। ਬਿਸਕਿਟ ਵਿੱਚ ਮੈਂ ਪਾਏ ਆ ਚੋਕਲੇਟ ਵਾਲੇ ਤੇ ਵਿੱਚ tiger crunch, sorry tiger crunch ਦੇ ਵਿੱਚ ਪਾਏ ਆ ਫਿਫਟੀ ਉਹ ਦੂਜੇ ਗੁੱਡੇ। ਇਹ ਪਾ ਕੇ ਮੈਂ ਇਹਦਾ ਮਿਕਸਰ ਜਿਹਾ ਬਣਾ ਲਿਆ ਵਾ ਤੇ ਹੁਣ ਮੈਂ ਬਣਾਉਂਗੀ ਕੇਕ। ਤੇ ਚਾਹ ਮੈਂ ਰੱਖੀ ਹੋਈ ਆ ਤੇ ਉਧਰ ਮਿਸਤਰੀ ਵੀ ਬਾਹਰ ਲੱਗੇ ਆ ਤੇ ਇਹਨਾਂ ਦੀ ਵੇਟ ਕਰਦੀ ਪਈ ਆ, ਮੈਂ ਮੂੰਗਫਲੀ ਵਗੈਰਾ ਕਰਦੀ। ਅੱਜ ਮੈਂ ਕਾਫੀ ਸਮਾਨ ਜਿਹੜਾ ਬਣਾਉਣਾ ਆ ਖਾਣ ਪੀਣ ਵਾਲਾ ਬੱਚਿਆਂ ਦਾ, ਤੇ ਬਾਕੀ ਬੱਚੇ ਵੀ ਬਸ ਆਉਣ ਵਾਲੇ ਆ। ਢਾਈ ਕੁ ਦਾ ਟਾਈਮ ਹੋ ਗਿਆ ਵਾ। ਤੇ ਮਿਸਤਰੀ ਬਾਹਰ ਤੁਹਾਨੂੰ ਵਿਖਾਵਾਂ, ਬੜਾ ਮੈਂ ਸ਼ਹਿਰੋਂ ਆਈ ਨਾ, ਬੜਾ ਆਉਂਦਿਆਂ ਨੂੰ ਖਲਾਰਾ ਪਾਇਆ ਹੋਇਆ ਸੀ ਇਹਨਾਂ ਨੇ। ਪਹਿਲਾਂ ਜਦੋਂ ਗਏ ਹਾਂ ਉਦੋਂ ਤੇ ਆਏ ਨਹੀਂ ਇੰਨਾ ਖਲਾਰਾ ਪਾਇਆ, ਹੁਣ ਤੇ ਉਹਨਾਂ ਨੇ ਬਹੁਤ ਖਲਾਰਾ ਪਾ ਦਿੱਤਾ। ਵੀਡੀਓ ਆਪਣੀ ਚਾਲੂ ਹੋ ਗਈ ਆ ਤੇ ਹੁਣ ਵੇਖੋ ਕਦੋਂ ਕੁ ਤੱਕ ਸ਼ਟਰਿੰਗ ਦਾ ਕੰਮ ਮੁੱਕਦਾ ਇਹਨਾਂ ਦਾ। ਤੇ ਖਾਣਾ ਇਹਨਾਂ ਨੂੰ ਮੈਂ ਖਵਾਤਾ ਸੀ ਆਣ ਕੇ ਮਿਸਤਰੀਆਂ ਨੂੰ ਵੀ। ਤੇ ਚਲੋ ਠੀਕ ਆ, ਹੁਣ ਚਾਹ ਵੀ ਦੇ ਆਈਏ। ਚਾਹ ਦੇ ਕੇ ਆਣ ਕੇ ਤੇ ਫਿਰ ਮੈਂ ਥੋੜ੍ਹਾ ਜਿਹਾ ਕੇਕ ਵੱਲ ਹੋਊਂਗੀ, ਕਿਉਂਕਿ ਮੈਂ ਕੇਕ ਬੱਚੇ ਬੜੇ ਦਿਨਾਂ ਦਾ ਮੰਗਦੇ ਪਏ ਤੇ ਅੱਜ ਮੈਂ ਚੈਰੀ ਵਗੈਰਾ ਲੈ ਕੇ ਆਈ ਹਾਂ, ਥੋੜ੍ਹਾ ਸਮਾਨ ਸਮੂਨ ਜਿਹੜਾ ਮੈਂ ਥੋੜ੍ਹਾ ਲਾਉਣਾ ਵਾ। ਬਸ ਇੱਕ ਚੀਜ਼ ਰਹਿ ਗਈ, ਕਰੀਮ ਨਹੀਂ ਲਿਆਂਦੀ ਗਈ, ਥੋੜ੍ਹੀ ਜਲਦੀ ਸੀ ਮੈਨੂੰ, ਕਿਉਂਕਿ ਫੋਨ ਘਰੋਂ ਆਉਣ ਜਾਣ ਡਿਆ ਸੀ ਕਿ ਮਿਸਤਰੀ ਵੀ ਆ ਗਏ ਹੋਏ ਸ਼ਟਰਿੰਗ ਵਾਲੇ ਤੇ ਇਹ ਤੇ ਅੰਮ੍ਰਿਤਸਰ ਸੀ, ਫਿਰ ਮੈਨੂੰ ਜਲਦੀ ਆਉਣਾ ਪੈਣਾ ਸੀ, ਇਸ ਕਰਕੇ ਮੈਂ ਫਿਰ ਜਲਦੀ ਆ ਗਈ। ਤੇ ਬਸ ਚਲੋ, ਮੈਂ ਇਹਨੂੰ ਗ੍ਰੈਂਡ, ਤੁਹਾਨੂੰ ਪਤਾ ਬਿਸਕਿਟ ਕੀਤੇ ਹੋਏ ਸੀ, ਉਹ ਗ੍ਰਾਈਂਡਰ ਕਰਕੇ ਤੇ ਮੈਂ ਇਹਦੇ ਵਿੱਚ ਪਾ ਲਿਆ ਸੀ ਸਮਾਨ। ਇਹਦੇ ਵਿੱਚ ਪਾ ਕੇ ਤੇ ਮੈਂ ਥੋੜ੍ਹਾ ਥੋੜ੍ਹਾ ਦੁੱਧ ਪਾ ਕਰਦੀ ਪਈ ਹਾਂ। ਤੇ ਇਹ ਕਰਨ ਤੋਂ ਬਾਅਦ ਮੈਨੂੰ ਮੈਂ ਤੁਹਾਨੂੰ ਬਣਾ ਦੱਸਾਂਗੀ ਵੀ ਕਿੱਦਾਂ, ਕਿਉਂਕਿ ਹੁਣ ਇਹ ਹੈ ਨਹੀਂ ਆ ਘਰ, ਤੇ ਇਸ ਕਰਕੇ ਫੋਨ ਫੜਨਾ ਜਿਹੜਾ ਬੜੀ ਮੁਸ਼ਕਲ ਹੋਣ ਡਿਆ ਮੈਨੂੰ ਇੱਦਾਂ ਕੰਮ ਕਰਨਾ। ਤੇ ਤੁਹਾਨੂੰ ਮੈਂ ਇਹਦਾ ਬਣਾ ਕੇ ਨਾ ਦੱਸਾਂਗੀ ਕਿੱਦਾਂ ਦੀ ਪੇਸਟ ਜਿਹੀ ਇਹ ਬਣੀ ਆ, ਬਣਾ ਕੇ ਦੱਸਾਂਗੀ। ਤੇ ਦੁੱਧ ਹੁਣ ਮੈਂ ਦਵਾਂ ਰੱਖ ਤੇ ਬਾਕੀ ਤੁਹਾਨੂੰ ਦੱਸਦੀ ਹਾਂ ਸਾਰਾ ਬਣਾ ਕੇ ਇਹਨੂੰ ਕਰਨਾ। ਕਰ ਲਿਆ ਜੀ, ਵੇਖੋ ਤਿਆਰ, ਤੇ ਇੱਦਾਂ ਦਾ ਬਣਿਆ ਜੀ। ਇਹਦੇ ਵਿੱਚ ਕੋਈ ਵੀ ਜਿਹੜੀ ਗੰਢ ਜੀ, ਬਿਸਕਿਟ ਜਿਹੜੇ ਉਹ ਮੋਟੇ ਹੋਣੇ ਨਹੀਂ ਹੋਣੇ ਚਾਹੀਦੇ, ਬਿਲਕੁਲ ਮਿਕਸ ਹੋ ਜਾਣਾ ਚਾਹੀਦਾ ਆ। ਤੇ ਮੈਂ ਅਜੇ ਵੀ ਇਹਨੂੰ ਫੇਰਦੀ ਪਈ ਹਾਂ ਤੇ ਇਹਨੂੰ ਮੈਂ ਦਸ ਪੰਦਰਾਂ ਮਿੰਟ ਤੱਕ ਜਿਹੜਾ, ਕਿਉਂਕਿ ਅਜੇ ਮੈਂ ਕਿਚਨ ਦੇ ਵਿੱਚ ਓਵਨ ਨਹੀਂ, ਕਿਉਂਕਿ ਮੈਂ ਓਵਨ ਨਹੀਂ ਰੱਖਿਆ ਹੋਇਆ ਸੀ, ਕਿਉਂਕਿ ਅਸੀਂ ਸੋਚਿਆ ਕਿ ਕਿਚਨ ਤਿਆਰ ਹੋਊਗੀ ਤੇ ਓਵਨ ਲਿਆਉਣਾ ਵਾ, ਤੇ ਅਸੀਂ ਫਿਰ ਓਵਨ ਨਹੀਂ ਲਿਆਉਣਾ। ਤੇ ਇਸ ਕਰਕੇ ਤਾਂ ਮਤਲਬ ਵੀ ਹੁਣ ਮੈਂ ਇਹਨੂੰ ਦੇਸੀ ਤਰੀਕੇ ਨਾਲ ਬਣਾਉਂਗੀ। ਪਹਿਲਾਂ ਵੀ ਮੈਂ ਬਹੁਤ ਵਾਰੀ ਬਣਾਇਆ ਵਾ ਤੇ ਹੁਣ ਵੀ ਮੈਂ ਇਹਨੂੰ ਪਤੀਲੇ ਵਿੱਚ ਰੱਖ ਦਾਂਗੀ। ਅਜੇ ਪਤੀਲਾ ਵਗੈਰਾ ਰੱਖਣਾ, ਸਾਰਾ ਕੁਛ ਕਰਨਾ ਅਜੇ ਮੈਂ। ਤੇ ਇਹਨਾਂ ਦੀ ਵੇਟ ਕਰਦੀ ਪਈ ਹਾਂ, ਇਹ ਕਹਿੰਦੇ ਮੈਂ ਪੰਦਰਾਂ ਵੀਹ ਮਿੰਟ ਤੱਕ ਆਉਣਾ, ਤੇ ਇਹਨਾਂ ਦੀ ਵੇਟ ਕਰਕੇ ਮੈਂ ਸਿਰਫ ਇੰਨਾ ਕੁ ਅਜੇ ਤਿਆਰੀ ਕੀਤੀ ਆ ਤੇ ਕਰਕੇ ਰੱਖੂੰਗੀ। ਤੇ ਮੈਂ ਹੁਣ ਇਹਨੂੰ ਕਰਦੀ ਪਈ ਹਾਂ ਜੇ ਵੀ ਜਿਹੜੀ ਮਾੜੀ ਮੋਟੀ ਇਹਦੇ ਵਿੱਚ ਗੰਢ ਗੁੰਡ ਜਿਹੀ ਹੋਊਗੀ, ਜਿੱਦਾਂ ਬਿਸਕਿਟ ਪੂਰਾ, ਤੇ ਉਹ ਸੈੱਟ ਹੋ ਜਾਊਗਾ।
ਤੇ ਇਹ ਆਉਣਗੇ ਫਿਰ ਇੱਥੇ ਪਤੀਲਾ ਪਤੀਲਾ ਰੱਖ ਕੇ ਇਹਨਾਂ ਦੇ ਨਾਲ ਥੋੜ੍ਹਾ ਇਹਦੇ ਵਿੱਚ ਹਜੇ ਮੈਂ ਬੇਕਿੰਗ ਪਾਊਡਰ, ਬੇਕਿੰਗ ਸੋਡਾ, ਇਹ ਅਸੀਂ ਸਾਰੀ ਚੀਜ਼ਾਂ ਪਾਵਾਂਗੇ, ਕਿਉਂਕਿ ਇਹਦੇ ਨਾਲ ਹੀ ਇਹਨੇ ਕੇਕ ਨੇ ਜਿਹੜਾ ਤਿਆਰ ਹੋਣਾ ਆ। ਤੇ ਜੇ ਆਪਣੇ ਕੋਲ ਬੇਕਿੰਗ ਸੋਡਾ ਤਾਂ ਨਹੀਂ ਹੈਗਾ ਤੇ ਫਿਰ ਆਪਾਂ ਇਹਦੇ ਵਿੱਚ ਇਨੋ ਵੀ ਪਾ ਸਕਦੇ ਇੱਕ ਚਮਚਾ, ਪਰ ਇਸ ਟਾਈਮ ਮੇਰੇ ਕੋਲ ਦੋਵੇਂ ਚੀਜ਼ਾਂ ਹੈਗੀਆਂ। ਪਾਵਾਂਗੀ ਚੈਰੀ ਜਿਹੜੀ ਉਹ ਮੈਂ ਉਦੋਂ ਪਾਵਾਂਗੀ ਜਦੋਂ ਮੈਂ ਇਹਨੂੰ ਇਹ ਵਾਲੇ ਇਹਦੇ ਸ਼ੇਪ 'ਚ ਪਾਉਣਾ, ਇਹ ਵਾਲੇ 'ਚ ਪਾਉਣਾ, ਮੈਂ ਹਾਰਟ ਵਾਲਾ ਬਣਾਉਣਾ ਵਾ। ਵੈਸੇ ਮੇਰੇ ਕੋਲ ਦੂਜੇ ਗੋਲ ਵੀ ਹੈਗੇ ਆ, ਤੇ ਇਸ ਕਰਕੇ ਮੈਂ ਉਹਦੇ ਵਿੱਚ ਬਣਾਉਂਗੀ। ਤੇ ਉਹਦੇ ਵਿੱਚ ਜੇ ਆਇਲ, ਦੇਸੀ ਘਿਓ ਵਗੈਰਾ ਲਗਾ ਲੂੰਗੀ ਇਹਦੇ ਵਿੱਚ ਇਹਨੂੰ ਮੈਂ ਫਿਰ ਰੱਖਾਂਗੀ, ਤੁਹਾਨੂੰ ਸਾਰਾ ਦੱਸਾਂਗੀ ਮੈਂ। ਤੇ ਬਾਕੀ ਇਹਨਾਂ ਦੀ ਵੇਟ ਕਰਨ ਦੀ ਵੀ ਇਹ ਆਉਣ ਤੇ ਫਿਰ ਹੀ ਕਰਾਂ ਇਹਨਾਂ ਨੂੰ, ਕਿਉਂਕਿ ਮੈਨੂੰ ਬੱਚੇ ਕਹਿ ਰਹੇ ਸੀ ਵੀ ਮੰਮਾ ਬਰਥਡੇ ਦਾ ਕੁਛ ਸਪੈਸ਼ਲ ਜਿਹਾ ਸਾਨੂੰ ਚੀਜ਼ ਬਣਾ ਕੇ ਦਿਓ। ਤੁਹਾਨੂੰ ਪਤਾ ਕੇਕ ਕੂਕ ਤਾਂ ਬਾਹਰੋਂ ਚਲੋ ਲਈ ਆਈ ਦਾ, ਪੇਸਟਰੀ ਕੁਛ ਖਵਾ ਦੀ, ਪਰ ਜਿਹੜੇ ਮੈਂ ਬਣਾਉਂਦੀ ਉਹ ਫਿਰ ਜ਼ਿਆਦਾ ਹੀ ਬੱਚੇ ਪਸੰਦ ਕਰਦੇ ਆ। ਤੇ ਚਲੋ ਠੀਕ ਹੈ, ਮੈਂ ਇਹਨਾਂ ਨੂੰ ਕਰਾਂ ਫੋਨ ਵੀ ਕਦੋਂ ਕੁ ਤੱਕ ਆਉਣਾ ਵਾ। ਤੇ ਬੱਚਿਆਂ ਦੇ ਮੇਰਾ ਇਰਾਦਾ ਕਿ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਬਣਾ ਕੇ ਤੇ ਰੱਖ ਲਾਂ, ਕਿਉਂਕਿ ਬੱਚੇ ਆ ਗਏ ਸੀ ਘਰੇ ਤੇ ਉਦੋਂ ਵਲੋਗ ਨਹੀਂ ਬਣਿਆ, ਤੇ ਬੱਚਿਆਂ ਨੂੰ ਮੈਂ ਟਿਊਸ਼ਨ ਜਿਹੜਾ ਛੱਡ ਆਈ ਹਾਂ। ਤੇ ਹੁਣ ਮੈਂ ਇਹਨਾਂ ਨੂੰ ਦੀ ਵੇਟ ਕਰਦੀ ਪਈ ਹਾਂ। ਇਹ ਗੱਡੀ ਦਾ ਥੋੜ੍ਹਾ ਕੰਮ ਜਿਹਾ ਕਰਾਉਣ ਵਾਸਤੇ ਅੰਮ੍ਰਿਤਸਰ ਨੂੰ ਗਏ ਸੀ, ਤੇ ਆਉਂਦੇ ਆ ਫਿਰ ਇਹਨੂੰ ਅਸੀਂ ਰੱਖਾਂਗੇ ਤੇ ਫਿਰ ਬਣਾਵਾਂਗੇ। ਤੇ ਮੈਂ ਚਾਹੁੰਦੀ ਕਿ ਇਹਨਾਂ ਨੂੰ ਬੱਚਿਆਂ ਨੂੰ ਮੈਂ ਸਵੇਰੇ ਦੱਸਾਂ, ਹੁਣ ਨਾ ਦੱਸਾਂ, ਕਿਉਂਕਿ ਇਹਨਾਂ ਨੂੰ ਮੈਂ ਸਵੇਰੇ ਸਕੂਲ ਪਾਉਣਾ ਹੈ। ਕਾਫੀ ਦਿਨਾਂ ਤੋਂ ਬੇਟੀ ਕਹਿੰਦੀ ਪਈ ਕਿ ਅਲੱਗ ਜਿਹਾ ਟਿਫਨ ਮੰਮਾ ਸਾਨੂੰ ਕੋਈ ਪਾਓ ਅਲੱਗ, ਕਿਉਂਕਿ ਹਫ਼ਤੇ ਵਿੱਚ ਇੱਕ ਵਾਰੀ ਵੈਸੇ ਮੈਂ ਅਲੱਗ ਕਰ, ਸਿਲੰਡਰ ਵੀ ਖਤਮ ਹੋ ਗਿਆ, ਉਹ ਵੀ ਮੈਂ ਬੜੀ ਮੁਸ਼ਕਲ ਜਿਹੜਾ ਚੇਂਜ ਕੀਤਾ। ਤੇ ਬੇਟੀ ਬਰਦਿਆਂ ਦੀ ਕਹਿੰਦੀ ਵੀ ਮੰਮਾ ਕੋਈ ਅਲੱਗ ਜਿਹਾ ਪਾਓ, ਅਲੱਗ ਜਿਹਾ ਟਿਫਨ ਪਾਓ। ਤੇ ਵੈਸੇ ਇਹਨਾਂ ਨੂੰ ਮੈਂ ਹਫ਼ਤੇ 'ਚ ਇੱਕ ਦੋ ਵਾਰੀ ਜਿੱਦਾਂ ਰਾਈਸ ਬਣਾ ਦਿੱਤੇ ਯੈਲੋ ਵਾਲੇ, ਮਕਰੋਨੀ ਬਣਾ ਦਿੱਤੀ, ਇੱਦਾਂ ਦਾ ਕੁਛ ਨਾ ਕੁਛ ਪਾ ਦਿੰਦੀ ਸੈਂਡਵਿਚ ਵਗੈਰਾ। ਪਰ ਉਹ ਕਹਿੰਦੀ ਇਹਨਾਂ ਚੀਜ਼ਾਂ ਤੋਂ ਕੁਛ ਅਲੱਗ ਬਣਾ ਕੇ ਪਾਓ। ਤੇ ਇਸ ਕਰਕੇ ਸਵੇਰੇ ਆਪਾਂ ਇਹਨਾਂ ਨੂੰ ਕੇਕ ਦੇਵਾਂਗੇ, ਨਾਲ ਇੱਕ ਡਿਸ਼ ਇਹਨਾਂ ਦੀ ਹੋਰ ਤਿਆਰ ਕਰਾਂਗੇ, ਤੇ ਉਹ ਵੇਖਦੇ ਹਾਂ ਹੁਣ ਕਿਹੜੀ ਕਰਨੀ ਆ ਸਵੇਰੇ। ਤੇ ਚਲੋ ਠੀਕ ਹੈ, ਮੈਂ ਇਹਨਾਂ ਨੂੰ ਕਰਾਂ ਫੋਨ। ਇੱਧਰ ਲਾਜ ਹੁਣੀ ਆ ਗਏ ਸੀ ਤੇ ਥੋੜ੍ਹਾ ਆਪਾਂ ਬਿਜ਼ੀ ਹੋਏ ਸੀ, ਤੁਹਾਨੂੰ ਪਤਾ ਹੀ ਹੈ ਸ਼ਟਰਿੰਗ ਲੱਗਣ ਦੀ ਤੇ ਬਹੁਤ ਅੱਜ ਬਿਜ਼ੀ। ਸ਼ਟਰਿੰਗ ਨਹੀਂ ਲਾਈ ਉਹਨਾਂ ਨੇ ਵੈਸੇ, ਜਿਹੜੇ ਬੀਮ ਜਿਹੇ ਬੰਨਣੇ ਸੀ ਉਹਨਾਂ ਦਾ ਥੋੜ੍ਹਾ ਸਮਾਨ ਜਿਹਾ ਲੱਗ ਗਏ। ਤੇ ਮੈਂ ਹੁਣ ਕੇਕ ਦੀ ਤਿਆਰੀ ਜਿਹੜੀ ਉਹ ਕਰਨ, ਨਾਲ ਨਾਲ ਮੈਂ ਖਾਣਾ ਵੀ ਰੁਕ ਰੱਖਦੀ ਪਈ, ਕਿਉਂਕਿ ਟਾਈਮ ਕਾਫੀ ਹੋ ਗਿਆ। ਬੱਚਿਆਂ ਖਾ ਲਈ ਰੋਟੀ, ਆਪਾਂ ਖਾਣੀ ਆ। ਤੇ ਤੁਹਾਨੂੰ ਮੈਂ ਦੱਸਿਆ ਕਿ ਆਪਣੇ ਕੋਲ ਓਵਨ ਨਹੀਂ ਹੈਗਾ, ਤੇ ਇਸ ਕਰਕੇ ਅਸੀਂ ਦੇਸੀ ਤਰੀਕੇ ਨਾਲ ਹੀ ਕਰਨ ਡੇ। ਮੈਂ ਇਹ ਵਾਲਾ ਭਾਂਡਾ ਲਿਆ, ਇਹਦੇ ਵਿੱਚ ਮੈਂ ਰੱਖੀ ਆ ਰੇਤ, ਤੇ ਇਹ ਮੈਂ ਰੱਖਿਆ ਗਰਮ। ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਵੇ ਲੱਗ ਜੂਗਾ, ਇਹਦੇ ਵਿੱਚ ਭਾਫ ਜਿਹੀ ਹੁੰਦੀ ਆ ਜਾਂ ਮਤਲਬ ਜਿੱਦਾਂ ਜਿੱਦਾਂ ਚੁੱਕਣਾ ਇਹਨੂੰ ਲੱਗਣਾ। ਤੇ ਫਿਰ ਆਪਾਂ ਜਦੋਂ ਰੇਤ ਥੋੜ੍ਹੀ ਗਰਮ ਹੋ ਜੂ, ਫਿਰ ਮੈਂ ਇਹਦੇ ਵਿੱਚ ਜਿਹੜਾ ਉਹ ਤਿਆਰੀ ਕਰਕੇ ਤੇ ਉਹ ਮੈਂ ਰੱਖਾਂਗੀ, ਕਿਉਂਕਿ ਮੈਂ ਸਮਾਨ ਜਿਹੜਾ ਉਹ ਰੱਖ ਲਿਆ ਹੋਇਆ ਵਾ। ਇਹਦੇ ਵਿੱਚ ਮੈਂ ਸਿਰਫ ਜੇ ਦੇਸੀ ਘਿਓ ਜਿਹੜਾ ਥੋੜ੍ਹਾ ਲਾ ਦੂੰਗੀ ਜਾਂ ਕੁਛ ਵੀ ਤੁਹਾਡੇ ਕੋਲ ਬਟਰ ਹੈਗਾ ਤੇ ਪੇਪਰ ਵੀ ਹੈਗਾ ਵੈਸੇ ਮੇਰੇ ਕੋਲੋਂ, ਪਰ ਮੈਨੂੰ ਇਹ ਕਿ ਮੈਨੂੰ ਵਧੀਆ ਲੱਗਦਾ ਘਿਓ ਲਾ ਕੇ ਤੇ ਸਾਰੇ ਪਾਸੇ ਫਿਰ ਉਹਨੂੰ ਮੈਂ ਲਾਉਂਗੀ। ਤੇ ਆਪਾਂ ਚੈਰੀ ਲਿਆਂਦੀ ਹੋਈ ਆ, ਚੈਰੀ ਵੀ ਆਪਾਂ ਮਤਲਬ ਵਿੱਚ ਪਾਵਾਂਗੇ। ਤੇ ਥੋੜ੍ਹੀ ਡੈਕੋਰੇਸ਼ਨ ਲਈ ਮੈਂ ਮਿੱਠੀ ਸੌਂਫ ਨਹੀਂ ਹੁੰਦੀ, ਉਹ ਵੀ ਲੈ ਕੇ ਆਈ, ਉੱਧਰ ਪਈ ਹੋਈ ਆ। ਤੇ ਜਦੋਂ ਮੈਂ ਬਣਾਉਂਗੀ ਤੁਹਾਨੂੰ ਸਾਰਾ ਦੱਸੂੰਗੀ। ਤੇ ਚਲੋ ਠੀਕ ਹੈ, ਪਹਿਲਾਂ ਹੀ ਖਾਣੇ ਦੀ ਤਿਆਰੀ ਕਰ ਲਈਏ, ਖਾਣਾ ਉਹਨੂੰ ਖਾ ਲਈਏ, ਫਿਰ ਮੈਂ ਉਂਝ ਕਿੰਨੇ ਗਰਮ ਹੋ ਜਾਣਾ ਰੇਤ ਨੇ।
ਹੋਈ ਆ ਤੇ ਘਿਓ, ਦੇਸੀ ਘਿਓ ਮੈਂ ਪਾ ਲਿਆ ਦਾਲ ਦੇ ਵਿੱਚ ਦੋਵਾਂ ਦੇ। ਤੇ ਹੁਣ ਮੈਂ ਪਹਿਲਾਂ ਰੋਟੀ ਖਾ ਲਾਂਗੇ ਆਪਾਂ, ਉਸ ਤੋਂ ਬਾਅਦ ਅਸੀਂ ਜਿਹੜਾ ਕੇਕ ਇਹਦੇ ਵਿੱਚ ਰੱਖਾਂਗੇ। ਮੈਂ ਸਿਮ ਕਰ ਦਿੱਤਾ ਹੋਇਆ ਗੈਸ ਨੂੰ ਤੇ ਬਸ ਪੰਜ ਮਿੰਟ ਦਾ ਕੰਮ ਹੈ ਸਾਡਾ ਰੋਟੀ ਖਾਣਾ। ਚਲੋ ਠੀਕ ਆ।
ਕੀ ਕਰਨ ਲੱਗੇ ਹੋ?
ਮੈਂ ਲੱਗੀ ਹਾਂ ਕੇਕ ਕਰਨ।
ਕੇਕ ਬਣਾਉਣ?
ਹਾਂ,
ਹੂੰ, ਹਾਂ, ਕਰ ਦਿੰਦੇ ਹੋ।
ਇਹ ਚੈਰੀ ਲਿਆਂਦੀ ਕਿਉਂਕਿ ਕੇਕ ਮੈਂ ਬਣਾਉਂਦੀ ਹਾਂ ਤੇ ਚੈਰੀ ਲਿਆ ਕੇ ਰੱਖ ਲਈ ਆ ਹੁਣ ਪੈਕਟ। ਤੇ ਇਹ ਚੈਰੀ ਜਿੱਦਾਂ ਅਸੀਂ ਜੂਸ ਵਗੈਰਾ ਬਣਾਉਂਦੇ ਆ ਕੋਈ, ਉਹਦੇ ਵਿੱਚ ਵੀ ਅਸੀਂ ਪਾਵਾਂਗੇ।
ਹੂੰ
ਤੇ ਇੱਧਰ ਮੈਂ ਮਟੀਰੀਅਲ ਜਿਹੜਾ ਤਿਆਰ ਕੀਤਾ ਹੋਇਆ
ਹੂੰ ਇਹ ਕਾਹਦੇ ਹੱਥੀ?
ਤੇ ਕੇਕ ਲਈ। ਤੇ ਇੱਧਰ ਮੈਂ ਆਹ ਭਾਂਡਾ ਜਿਹੜਾ ਵਾ ਸ਼ੇਪ ਦੇਣੀ, ਤੇ ਇਹਨੂੰ ਮੈਂ ਦੇਸੀ ਘਿਓ ਜਿਹੜਾ ਉਹ ਇੱਦਾਂ ਲਾ ਲਿਆ ਵਾ ਸਾਰਾ, ਕਿਉਂਕਿ ਦੇਸੀ ਘਿਓ ਨਾਲ ਕੀ ਆ, ਇਹ ਵਧੀਆ ਰਹੂਗਾ, ਨੀਚੇ ਲੱਗੂਗਾ ਨਹੀਂ, ਚਿਪਕੂਗਾ ਨਹੀਂ ਜ਼ਿਆਦਾ।
ਅੱਛਾ। ਹੂੰ ਹੂੰ
ਠੀਕ ਹੈ। ਤੇ ਹੁਣ ਆਪਾਂ ਇਹਨੂੰ ਟ੍ਰਾਂਸਫਰ ਕਰਾਂਗੇ।
ਇਹ 'ਚ ਕੀ ਪਾਇਆ ਵਾ?
ਇਹਦੇ ਵਿੱਚ ਮੈਂ ਦਿਖਾਤਾ ਵਾ ਰੇਤ।
ਰੇਤ ਹੈ? ਰੇਤ ਨਹੀਂ ਹੁੰਦਾ ਵਾ?
ਰੇਤ ਨਾਲ ਹੀਟ ਦੇਣੀ ਹੈ ਤੇ ਇਹਦੇ ਵਿੱਚ ਪਾ ਕੇ ਤੇ ਮੇਰਾ ਮਨ, ਉਹ ਸੌਰੀ, ਇਹਦੇ ਵਿੱਚ ਮੈਂ ਭੁੱਲ ਗਈ ਹਾਂ ਵੀ ਬੇਕਿੰਗ ਪਾਊਡਰ ਪਾਉਣਾ ਸੀ, ਮੈਂ ਰੱਖਿਆ ਲਾ ਕੇ ਆ ਵੇਖੋ। ਹੁਣ ਥੋੜ੍ਹਾ ਜਿਹਾ ਇਹ 'ਚ ਪਾ ਕੇ ਮੈਂ ਇਹਨੂੰ ਮੈਂ ਮੈਲਟ ਕਰ ਦਿੰਦੀ ਹਾਂ, ਥੋੜ੍ਹਾ ਇਹ 'ਚ ਪਾ ਦਿੰਦੀ ਹੈ ਨਾ।
ਹੂੰ ਬੇਕਿੰਗ ਸੋਡੇ ਨਾਲ ਕੀ ਹੁੰਦਾ ਵਾ?
ਤੇ ਆਪਾਂ ਇਹਨੂੰ ਇਹਦੇ ਨਾਲ ਇਹਨੇ ਫੁੱਲਣਾ ਨਾ।
ਅੱਛਾ,
ਥੋੜ੍ਹਾ ਜਿਹਾ ਲਾ ਫਲਾਵਟ ਕੀ ਕਹਿੰਦੇ ਜਿਹੜੀ ਦਿੰਦੇ ਆ ਪਾਊਡਰ, ਬੇਕਿੰਗ ਪਾਊਡਰ ਨਾਲ। ਇਹ ਆਪਾਂ ਥੋੜ੍ਹਾ ਥੋੜ੍ਹਾ ਪਾਵਾਂਗੇ, ਕੋਈ ਜ਼ਿਆਦਾ ਨਾ ਫੁੱਲ ਜੇ।
ਠੀਕ ਹੈ।
ਠੀਕ ਹੈ, ਮਿਕਸ ਹੋ ਜਾਣਾ ਵਿੱਚ ਹੀ ਪਤਾ ਨਹੀਂ, ਕਿਉਂਕਿ ਬਹੁਤਾ ਫਲਾਵਟ ਕੀ ਕਰਨਾ ਹੀ, ਖਾਣਾ ਤੇ ਬੱਚਿਆਂ ਹਨਾ, ਘਰ ਦਾ ਹੀ ਬਣਾਉਣਾ ਹੀ ਬੁਲਾ ਬਹੁਤਾ ਕਿਹੜਾ ਵੱਡਾ ਬਣਾ ਕੇ ਕੇਕ ਉਹ ਕਰਨਾ।
ਹਾਂਜੀ। ਕਿਹੜਾ ਵੇਚਣਾ ਦੁਕਾਨ ਤੇ?
ਹਾਂ, ਤੇ ਇਹਨੂੰ ਬੇਕਿੰਗ ਪਾਊਡਰ ਜਿਹੜਾ ਮੈਂ ਅੱਧਾ ਕੁ ਚਮਚਾ ਜਿਹੜਾ ਪਾ ਲਿਆ, ਕਿਉਂਕਿ ਮੈਂ ਬਿਸਕੁਟ ਲਏ ਸੀ ਚਾਰ ਪੈਕਟ। ਤੇ ਹੁਣ ਮੈਂ ਇਹਨੂੰ ਰੈਡੀ ਕਰਾਂਗੀ।
ਬਿਸਕੁਟ ਕਿੰਨੇ ਪੈਕਟ ਲਏ ਸੀ?
ਚਾਰ ਪੈਕਟ ਲਏ।
ਚਾਰ ਪੈਕਟ ਲਏ ਸੀ।
ਹਾਂ, ਬਾਕੀ ਜੇ ਕੋਈ ਭੈਣ ਭਰਾ ਕੋਈ ਹੋਰ ਵੀ ਤਰੀਕੇ ਨਾਲ ਬਣਾਉਂਦਾ, ਜ਼ਰੂਰ ਦੱਸਿਓ ਮੈਨੂੰ, ਕਿਉਂਕਿ ਮੈਂ ਤੇ ਵੈਸੇ ਇਹ ਤਰੀਕੇ ਨਾਲ ਬਣਾਉਂਦੀ ਹਾਂ, ਅੱਗੇ ਵੀ ਬੜਾ ਬਣਾਏ ਮੈਂ ਦੋ ਹਜ਼ਾਰ ਵੀਹ ਦੀ ਹਨਾ ਬਣਾ ਲਈਦੇ ਆ।
ਹੂੰ।
ਤੇ ਬਾਕੀ ਜੇ ਕੋਈ ਹੋਰ ਭੈਣ ਭਰਾ ਕਿਸੇ ਹੋਰ ਤਰੀਕੇ ਨਾਲ ਬਣਾਉਂਦਾ ਤੇ ਉਹ ਜ਼ਰੂਰ ਸਾਨੂੰ ਦੱਸੇ ਵੀ ਅਸੀਂ ਕਿੱਦਾਂ ਬਣਾਉਂਦੇ ਹਾਂ। ਠੀਕ ਹੈ। ਤੇ ਬਾਕੀ ਜਦੋਂ ਬਣੂਗਾ ਫਿਰ ਤੁਹਾਨੂੰ ਮੈਂ ਪੂਰੀ ਡੈਕੋਰੇਸ਼ਨ ਦੀ ਦੱਸੂੰਗੀ। ਤੇ ਮੈਂ ਚੈਰੀ ਜਿਹੜੀ ਇੱਕ ਪਾਤੀ, ਅੱਧਾ ਉੱਧਰ ਪਿਆ ਵਾ, ਤੇ ਗ੍ਰੀਨ ਚੈਰੀ ਮੈਂ ਪਾਉਂਗੀ। ਉੱਧਰ ਨਾ ਵੱਡੀ ਕੁੜੀ ਦਾ ਬੜਾ ਤੰਗ ਕਰਨ ਦੀ, ਪਾਪਾ ਜਲਦੀ ਆਓ। ਉਹ ਆਪਣੇ ਪਾਪਾ ਨਾਲ ਸੌਂਦੀ ਆ ਤੇ ਉਹ ਬੜਾ ਤੰਗ ਕਰਨ ਦੀ ਕਿ ਜਲਦੀ ਆਓ, ਮੈਨੂੰ ਨੀਂਦ ਆਉਂਦੀ ਆ। ਤੇ ਇਸ ਕਰਕੇ ਉਹਨਾਂ ਨੂੰ ਮੈਂ ਭੇਜਤਾ, ਮੈਂ ਕਿਹਾ ਤੁਸੀਂ ਜਾਵੋ, ਤੁਸੀਂ ਸਵਾਲ ਦਿਓ ਬੱਚਿਆਂ ਨੂੰ ਤੇ ਮੈਂ ਤਿਆਰੀ ਜਿਹੜੀ ਉਹ ਕਰ ਲੈਂਦੀ ਹਾਂ। ਉਹ ਤੰਗ ਬਹੁਤ ਕਰਦੇ ਆ ਇਹ ਵੇਲੇ ਸੌਣ ਲੱਗਿਆ ਸਾਨੂੰ, ਤੇ ਇਸ ਕਰਕੇ ਉਹ ਚਲ ਗਿਆ ਤੇ ਮੈਂ ਕਿਹਾ ਚਲੋ ਮੈਂ ਆਪੇ ਕਰਦੀ ਹਾਂ ਸਾਰਾ ਜਿਹੜਾ ਵੀ ਕਰਨ ਵਾਲਾ ਕੰਮ।
ਤੇ ਚਲੋ ਠੀਕ ਹੈ, ਮੈਂ ਤਿਆਰੀ ਕਰਦਾ ਪੂਰਾ ਪਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਮੈਂ ਪੂਰਾ ਪਾ ਦਿੱਤਾ ਹੋਇਆ ਵਿੱਚ, ਬਰਤਨ ਖਾਲੀ ਕਰਤਾ ਤੇ ਇੱਧਰ ਮੈਂ ਸਕੰਜਾ ਜਿਹਾ ਵੀ ਰੱਖ ਲਿਆ ਸੀ ਪੈਨ ਰੱਖਣ ਵਾਲਾ। ਹੁਣ ਆਪਾਂ ਕੇਕ ਨੂੰ ਰੱਖ ਦਾਂਗੇ ਵਿੱਚ ਤੇ ਰੱਖ ਕੇ ਵਿੱਚ ਤੇ ਇਹਨੂੰ ਉੱਤੇ ਦੇਵਾਂਗੇ ਢੱਕਣ। ਢੱਕਣ ਦੇ ਕੇ ਤੇ ਇਹਨੂੰ ਘੱਟੋ ਘੱਟ ਵੀ ਤੇ ਮੈਂ ਮੈਂ ਤਾਂ ਪੰਜ ਦਸ ਮਿੰਟ ਹੀ ਇਹਨੂੰ ਵੇ ਰੱਖਦੀ ਹੁੰਦੀ ਹਾਂ, ਇਹਨੂੰ ਚੈੱਕ ਕਰ ਲਈਦਾ ਵਾ ਤੇ ਸੱਤਾਂ ਕੁ ਮਿੰਟਾਂ ਬਾਅਦ ਇਹਨੂੰ ਮੈਂ ਚੈੱਕ ਕਰ ਲੂੰਗੀ। ਹੁਣ ਮੈਂ ਥੋੜ੍ਹਾ ਜਿਹਾ ਦੋ ਕੁ ਮਿੰਟ ਮੈਂ ਤੇਜ਼ ਰੱਖੂੰਗੀ ਗੈਸ, ਉਸ ਤੋਂ ਬਾਅਦ ਮੈਂ ਗੈਸ ਜਿਹੜਾ ਉਹ ਸਲੋ ਕਰ ਦੂੰਗੀ। ਤੇ ਚਲੋ ਠੀਕ ਹੈ, ਸਮਾਨ ਸਮੂਨ ਸਾਂਭ ਕਿਉਂਕਿ ਟਾਈਮ ਕਾਫੀ ਹੋ ਗਿਆ। ਇਹ ਜਿਹੜਾ ਮੈਂ ਕੇਕ ਬਣਾਉਂਦੀ ਪਈ ਹਾਂ, ਮੈਂ ਬੱਚਿਆਂ ਨੂੰ ਸਰਪ੍ਰਾਈਜ਼ ਦੇਣਾ, ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਸਰਪ੍ਰਾਈਜ਼ ਦੇਣਾ ਆ, ਤੇ ਇਸ ਕਰਕੇ ਮੇਰੀ ਜਿਹੜੀ ਵੀਡੀਓ ਇੱਧਰ ਉੱਧਰ ਬਣਨ ਡਈ ਵੀ ਕਦੇ ਬਣਦੀ ਕਦੇ ਨਹੀਂ ਬਣਦੀ, ਤੇ ਕਿਉਂਕਿ ਮੈਂ ਬੱਚਿਆਂ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਹਾਂ। ਤੇ ਚਲੋ ਠੀਕ ਆ, ਹੁਣ ਮੈਂ ਸਮਾਨ ਸਾਂਭ ਲਿਆ ਕਿਉਂਕਿ ਟਾਈਮ ਜਿਹੜਾ ਉਹ ਦਸ ਪੌਣੇ ਦਸ ਦਾ ਹੋ ਗਿਆ ਆ। ਜੀ ਆਪਣਾ ਜਿਹੜਾ ਕੇਕ ਬਣ ਕੇ ਬਿਲਕੁਲ ਰੈਡੀ ਆ, ਸਿਰਫ ਇੱਥੇ ਡੈਕੋਰੇਸ਼ਨ ਕਰਨ ਵਾਲੀ ਰਹਿ ਗਈ ਆ। ਥੋੜ੍ਹਾ ਜਿਹਾ ਨਾ ਹੋ ਗਿਆ ਇਹ ਫਟ ਜਿਹਾ ਗਿਆ ਸੀ ਕਿਉਂਕਿ ਇਹਦੇ ਵਿੱਚ ਬੇਕਿੰਗ ਪਾਊਡਰ ਜਿਹੜਾ ਉਹ ਮੇਰੇ ਕੋਲ ਥੋੜ੍ਹਾ ਜ਼ਿਆਦਾ ਲੱਗਦਾ ਹੋ ਗਿਆ, ਉਹਦੇ ਕਰਕੇ। ਵੈਸੇ ਸਾਈਡਾਂ ਵਧੀਆ, ਸਿਰਫ ਇੱਥੋਂ ਹੀ ਹੋਇਆ ਵਾ, ਬਾਕੀ ਬਹੁਤ ਵਧੀਆ ਬਣਿਆ। ਵੇਖੋ, ਬਹੁਤ ਵਧੀਆ ਬਣਿਆ। ਜੇ ਬਾਕੀ ਇਹਨੂੰ ਮੈਂ ਕੱਢ ਕੇ ਡੈਕੋਰੇਸ਼ਨ ਕਰੂੰਗੀ ਤੇ ਫਿਰ ਤੁਹਾਨੂੰ ਦਿਖਾਊਂਗੀ ਇਹਦਾ। ਕੱਢਿਆ ਬਹੁਤ ਹੀ ਵਧੀਆ ਨਿਕਲਿਆ, ਕਿਉਂਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਇਹ ਸੌਂ ਗਏ ਆ ਸਾਰੇ ਤੇ ਰਾਤ ਦੇ ਵੱਜ ਗਏ ਆ ਦਸ ਤੋਂ ਕਾਫੀ ਟਾਈਮ ਹੋ ਗਿਆ, ਸਾਢੇ ਹਾਂ ਸਾਢੇ ਦਸ ਦਾ ਟਾਈਮ ਹੋ ਗਿਆ। ਤੇ ਪੈਨ ਵਿੱਚ ਮੈਂ ਕੱਢ ਕੇ ਦਿੱਤੀ, ਸ਼ੇਪ ਵੇਖੋ ਬਹੁਤ ਵਧੀਆ ਬਣਿਆ ਵਾ, ਬਹੁਤ ਜ਼ਿਆਦਾ ਵਧੀਆ। ਬਸ ਇਹਦੀ ਸਿਰਫ ਇਹ ਹੋਈ ਥੋੜ੍ਹੀ ਪ੍ਰੋਬਲਮ ਕਿ ਇੱਕ ਤਾਂ ਮੇਰੇ ਕੋਲ ਥੋੜ੍ਹਾ ਗੈਸ, ਮੈਂ ਮਿੰਟ ਦੋ ਮਿੰਟ ਹੀ ਗੈਸ ਜਿਹੜਾ ਤੇਜ਼ ਰੱਖਣਾ ਸੀ ਅਤੇ ਮੈਂ ਚਲ ਗਈ ਉੱਧਰ ਅਤੇ ਮੇਰੇ ਕੋਲ ਥੋੜ੍ਹਾ ਜ਼ਿਆਦਾ ਤੇਜ਼ ਰਹਿ ਗਿਆ। ਇੱਕ ਬੇਕਿੰਗ ਪਾਊਡਰ ਥੋੜ੍ਹਾ ਜ਼ਿਆਦਾ ਪੈਣ ਕਰਕੇ ਥੋੜ੍ਹਾ ਜਿਹਾ ਇਹ ਵਾਲਾ ਜਿਹੜੀ ਪ੍ਰੋਬਲਮ ਹੋ ਗਈ ਆ। ਬਸ ਕੋਈ ਨਾ, ਇਹਨੂੰ ਮੈਂ ਵਧੀਆ ਕਰ ਦੇਣਾ ਵਾ ਹੁਣ, ਮਲਾਈ ਮਲੂਈ ਲਾ ਕੇ ਅਤੇ ਕਰੀਮ ਲਾ ਕੇ ਅਤੇ ਇਹਨੂੰ ਮੈਂ ਵਧੀਆ ਕਰ ਦਊਂਗੀ। ਅਤੇ ਬਾਕੀ ਟੇਸਟ ਵੱਲੋਂ ਮੈਨੂੰ ਪਤਾ ਹੈ ਕਿ ਬਹੁਤ ਟੇਸਟ ਹੋਊਗਾ ਇਹ। ਅਤੇ ਚਲੋ ਠੀਕ ਹੈ ਜੀ, ਹੁਣ ਕੇਕ ਤੇ ਬਹੁਤ ਵਧੀਆ ਬਣਿਆ, ਵੇਖੋ ਸ਼ੇਪ ਵਧੀਆ ਬਣੀ ਹਾਰਟ ਵਾਲੀ ਅਤੇ ਨਿਕਲਿਆ ਵੀ ਵੇਖੋ ਕਿੰਨਾ ਵਧੀਆ ਵਿੱਚੋਂ। ਅਤੇ ਚਲੋ ਠੀਕ ਹੈ ਜੀ, ਹੁਣ ਆਪਾਂ ਇਹਨੂੰ ਰੱਖੀਏ, ਸਵੇਰੇ ਤੇ ਕਰਾਂਗੇ ਜੋ ਵੀ ਕਰਨਾ ਕੁਰਨਾ ਕਰਕੇ ਅਤੇ ਫਿਰ ਇਹਨੂੰ ਅਸੀਂ ਖਾਵਾਂਗੇ। ਫੋਨ ਚਲੋ ਠੀਕ ਆ, ਮੈਂ ਥੋੜ੍ਹਾ ਜਿਹਾ ਡੈਕੋਰੇਸ਼ਨ ਇਹਨੂੰ ਥੋੜ੍ਹੀ ਜਿਹੀ ਕੀਤੀ ਹੋਈ ਆ ਅਤੇ ਮੈਂ ਜੈਮਸ ਲੱਭਦੀ ਪਈ ਹਾਂ ਤੇ ਮੈਨੂੰ ਮਿਲੇ ਨਹੀਂ, ਕਿਉਂਕਿ ਸੌਂ ਗਏ ਇਹਨਾਂ ਨੇ ਰੱਖੇ ਕਿਤੇ, ਕਿਉਂਕਿ ਬੱਚੇ ਹੀ ਕਰਦੇ ਆ ਜਦੋਂ ਜੈਮਸ ਦੇ ਲਿਆਈ ਆ ਪੈਕਟ, ਇੱਕੋ ਦਿਨ ਖਾ ਖੂ ਕੇ ਅਤੇ ਇੱਧਰ ਕਰਦੇ ਆ। ਅਤੇ ਮੈਂ ਥੋੜ੍ਹਾ ਜਿਹਾ ਆਹ ਕਰ ਦਿੱਤਾ ਇਹਨਾਂ ਨੂੰ, ਮੈਂ ਕਿਹਾ ਚਲ ਇਹੀ ਤਾਂ ਵੈਸੇ ਮੈਂ ਚੋਕਲੇਟ ਲਿਆਉਂਦਾ ਉੱਦਾਂ ਹੀ ਮੇਰਾ ਦਿਮਾਗ 'ਚੋਂ ਨਿਕਲ ਗਿਆ ਮੇਰੇ, ਫੋਨ ਕਰੀ ਜਾਣ ਡੇ ਮਿਸਤਰੀ। ਅਤੇ ਬਾਕੀ ਮੈਂ ਡੈਕੋਰੇਸ਼ਨ ਕਰ ਦਿੱਤੀ ਹੈ। ਟੇਸਟ ਮੈਨੂੰ ਪਤਾ ਕਿ ਬਹੁਤ ਵਧੀਆ ਹੋਊਗਾ, ਵੇਖਣ ਨੂੰ ਭਾਵੇਂ ਠੀਕ ਨਾ ਲੱਗਣ ਹੋਵੇ ਪਰ ਖਾਣ ਵਿੱਚ ਇਹ ਬਹੁਤ ਟੇਸਟੀ ਹੋਊਗਾ, ਮੈਨੂੰ ਇੰਨਾ ਪਤਾ ਆ।
ਤੇ ਚਲੋ ਠੀਕ ਹੈ ਜੀ, ਇੱਥੇ ਕਰਦੇ ਹਾਂ ਆਪਾਂ, ਇੱਥੇ ਵੀਡੀਓ ਨੂੰ ਮੈਂ ਕਰਦੀ ਹਾਂ ਐਂਡ, ਕਿਉਂਕਿ ਹੁਣ ਟਾਈਮ ਜਿਹੜਾ ਕਾਫੀ ਹੋ ਚੁੱਕਿਆ, ਸਾਰੇ ਸੌਂ ਗਏ ਆ, ਮੈਂ ਜਾਗਦੀ ਪਈ ਹਾਂ। ਤੇ ਬਾਕੀ ਕੇਕ ਆਪਣਾ ਤੁਸੀਂ ਤੁਹਾਨੂੰ ਮੈਂ ਦਿਖਾ ਦਿੱਤਾ, ਰੈਡੀ ਆ ਬਿਲਕੁਲ। ਤੇ ਚਲੋ ਠੀਕ ਆ ਜੀ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਨਾਈਟ ਤੇ ਬਹੁਤ ਜ਼ਿਆਦਾ ਪਿਆਰ ਭੈਣ ਭਰਾਵਾਂ ਨੂੰ ਮੇਰੇ ਵੱਲੋਂ। ਜਿਹੜੇ ਸਾਡੀ ਵੀਡੀਓ ਵੇਖਦੇ ਆ, ਉਹਨਾਂ ਦਾ ਦਿਲ ਤੋਂ ਗਹਿਰਾਈਆਂ ਤੋਂ ਧੰਨਵਾਦ ਆ। ਜਿਹੜੇ ਨਹੀਂ ਵੇਂਹਦੇ, ਉਹਨਾਂ ਦਾ ਵੀ ਧੰਨਵਾਦ। ਤੇ ਜਿਹੜੇ ਜਿਹੜੇ ਸਾਡੇ ਚੈਨਲ ਨੂੰ ਵੇਖਦੇ ਆ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਤੇ ਮੈਂ ਤੁਹਾਡਾ ਦਿਲ ਤੋਂ ਹੀ ਧੰਨਵਾਦ ਕਰਦੀ ਹਾਂ ਸਾਰੇ ਭੈਣ ਭਰਾਵਾਂ ਦਾ। Thank you, good night.